ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂਹਰਸਹਾਏ ਦੇ ਬਾਬਾ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਵਿੱਚ ਖੜ੍ਹੇ ਹਾਂ, ਜਿੱਥੇ ਕਿ 2 ਦਿਨ ਦੇ ਸਮਾਗਮ ਕਰਵਾਏ ਜਾ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਜੀ ਦੀ ਯਾਦ ਦੇ ਵਿੱਚ। ਉੱਥੇ ਹੀ ਪ੍ਰਬੰਧਕ ਵੀਰ ਸਾਰੇ ਖੜ੍ਹੇ ਹੋਏ ਨੇ, ਜਾਣਕਾਰੀ ਦੇਣਗੇ ਕਿਹੜੇ ਕਿਹੜੇ ਸਮਾਗਮ ਜਿਹੜੇ ਆ ਰੱਖੇ ਗਏ ਆ ਤੇ ਸੰਗਤਾਂ ਨੂੰ ਕੀ ਅਪੀਲ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਮਾਗਮ ਰੱਖੇ ਗਏ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਗੁਰਪੁਰਬ ਕਰਕੇ, ਪੰਜਾਂ ਪਿਆਰਿਆਂ ਦੇ ਨਾਲ ਤੇ ਹੋਰ ਸੰਗਤਾਂ ਜਿਹੜੀਆਂ ਸ਼ਹੀਦ ਹੋਏ, ਉਹਨਾਂ ਦੇ ਕਰਕੇ ਸਮਾਗਮ ਰੱਖੇ, 2 ਦਿਨ ਸਮਾਗਮ ਰੱਖਿਆ ਗਿਆ। ਅੱਜ ਸਮਾਗਮ ਜਿਹੜਾ ਸੀ ਇਹ ਹੁਣ ਸੰਪੂਰਨ ਹੋਇਆ। ਕੱਲ੍ਹ ਨੂੰ ਸੁਬਾਹ 10 ਵਜੇ ਤੋਂ ਲੈ ਕੇ 2 ਵਜੇ ਤੱਕ ਖੂਨਦਾਨ ਲੱਗੇਗਾ ਜੀ। 2 ਵਜੇ ਤੋਂ ਲੈ ਕੇ 5 ਵਜੇ ਤੱਕ ਦਸਤਾਰ ਮੁਕਾਬਲੇ ਹੋਣਗੇ। ਉਸ ਤੋਂ ਬਾਅਦ ਫਿਰ ਸ਼ਾਮ ਨੂੰ 6 ਵਜੇ ਤੋਂ ਲੈ ਕੇ 10 ਵਜੇ ਤੱਕ ਦੀਵਾਨ ਸਜਣਗੇ। ਉਸ ਤੋਂ ਬਾਅਦ ਆਪਣਾ ਗੱਤਕਾ ਪਾਰਟੀ ਜਿਹੜੀ ਉਹ ਗੱਤਕਾ ਬਹੁਤ ਦਿਖਾਏਗੀ। ਇਹ ਸਾਰੇ ਸਮਾਗਮ ਸਾਰੀ ਸੰਗਤ ਦੇ ਨਾਲ, ਸਾਰੀ ਕਮੇਟੀ ਦੀ ਸਹਿਮਤੀ ਨਾਲ, ਸਾਰਿਆਂ ਦੇ ਵਿਚਾਰ ਚਰਚਾ ਕਰਕੇ ਰੱਖੇ ਗਏ ਨੇ ਤੇ ਅਸੀਂ ਕਹਿੰਦੇ ਬਹੁਤ ਹੀ ਚੰਗਾ ਹੈ, ਇਸੇ ਦਾ ਸੰਗਤਾਂ ਸਾਰਾ ਸਹਿਯੋਗ ਦੇਣ ਤੇ ਅੱਗੇ ਤੋਂ ਵੀ ਇਹ ਸਾਰਾ ਕੰਮ ਕਰਨ।
ਹਰ ਸਾਲ ਜਿਹੜਾ ਇਹ ਸਮਾਗਮ ਕਰਵਾਏ ਜਾਂਦੇ ਨੇ, ਇਸ ਬਾਰੇ ਜ਼ਰੂਰ ਦੱਸੋ, ਹਰ ਸਾਲ ਜਿਹੜਾ ਇਹ ਦੀਵਾਨ ਸਜਦੇ।
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਹਰ ਸਾਲ ਹੀ ਅਸੀਂ ਇੱਦਾਂ ਹੀ ਮਨਾ ਰਹੇ ਹਾਂ ਜੀ ਸੰਗਤ ਦੇ ਸਹਿਯੋਗ ਨਾਲ। ਬਾਕੀ ਸਾਰੀ ਗੱਲ ਪ੍ਰਧਾਨ ਜੀ ਨੇ ਦੱਸਤੀ ਹੈ। ਬਾਕੀ ਵਾਹਿਗੁਰੂ ਭਲੀ ਕਰੇ ਤੇ ਸੰਗਤਾਂ ਦਾ ਸਾਥ ਚਾਹੀਦਾ ਹੈ। ਤੇ ਅੱਗੇ ਤੋਂ ਹੋਰ ਵੱਧ ਚੜ੍ਹ ਕੇ ਅਸੀਂ ਉਤਸ਼ਾਹ ਨਾਲ ਇਹ ਕੰਮ ਕਰੀਏ ਜੋ ਵੀ ਅਸੀਂ ਕਰ ਰਹੇ ਹਾਂ। ਤੇ ਕੱਲ੍ਹ ਦਾ ਹੈਗਾ ਜੀ, ਕੱਲ੍ਹ ਪਹਿਲਾਂ ਤਾਂ ਖੂਨਦਾਨ ਕੈਂਪ ਲਗਾਇਆ ਜਾਊਗਾ ਸੁਬਾਹ 10 ਵਜੇ ਜੀ। ਉਸ ਤੋਂ ਬਾਅਦ ਦਸਤਾਰ ਮੁਕਾਬਲੇ ਹੋਣੇ ਨੇ, 2:30 ਵਜੇ ਤੱਕ ਦਸਤਾਰ ਮੁਕਾਬਲੇ ਹੋਣਗੇ ਜੀ। ਉਸ ਤੋਂ ਬਾਅਦ ਭਾਈ ਅਮਰਜੀਤ ਸਿੰਘ ਜੀ ਫਰੀਦਕੋਟ ਵਾਲੇ, ਉਹ ਸ਼ਾਮ ਨੂੰ ਫਿਰ ਕੀਰਤਨ ਸਮਾਗਮ ਕਰਨਗੇ ਜੀ। ਤੇ ਰਾਤ ਨੂੰ ਸਮਾਗਮ ਦੀ ਸਮਾਪਤੀ ਤੋਂ ਬਾਅਦ 10 ਵਜੇ ਜਗਤ ਸਿੰਘ ਗੱਤਕਾ ਅਕੈਡਮੀ ਭਾਈ ਕੁਲਵਿੰਦਰ ਸਿੰਘ ਜੀ, ਉਹ ਆਪਣੇ ਬੱਚਿਆਂ ਨਾਲ ਇੱਥੇ ਗੱਤਕੇ ਦਾ ਪ੍ਰੋਗਰਾਮ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੇ ਸਮਾਗਮ ਕਰਵਾਏ ਜਾ ਰਹੇ ਨੇ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ, ਸ਼ਹੀਦੀ ਜਿਹੜੇ ਹੈ ਜੋੜ ਮੇਲੇ ਕਰਵਾਏ ਜਾ ਰਹੇ ਨੇ, ਇਸ ਬਾਰੇ ਜਿਹੜਾ ਇਹ ਸੰਗਤਾਂ ਨੂੰ ਜ਼ਰੂਰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਰਿਵਾਰ ਦੇ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਇਹ ਸ਼ਹਾਦਤ ਭਰੇ ਸਮਾਗਮਾਂ ਨੂੰ, ਚਮਕੌਰ ਦੀ ਗੜੀ ਦੇ ਮਹਾਨ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇਹ ਜਿਹੜਾ ਦੋ ਰੋਜ਼ਾ ਸਮਾਗਮ ਜਿਹੜਾ ਆਰੰਭ ਹੋਏ ਨੇ, ਅੱਜ ਦੇ ਸਮਾਗਮ ਜਿਹੜੇ ਆ ਉਹ ਗੁਰੂ ਜੀ ਦੀ ਅਪਾਰ ਕਿਰਪਾ ਦਾ ਸਦਕਾ ਸੰਪੂਰਨਤਾ ਹੋਈ ਹੈ। ਕੱਲ੍ਹ ਦੇ ਸਮਾਗਮ ਜਿਹੜੇ ਖੂਨਦਾਨ ਕੈਂਪ ਦੇ ਨਾਲ ਜਿਹੜੇ ਅੰਮ੍ਰਿਤ ਵੇਲੇ ਤੋਂ ਜਿਹੜੇ ਸਵੇਰੇ 10 ਵਜੇ ਆਰੰਭ ਹੋਣਗੇ। ਉਸ ਤੋਂ ਬਾਅਦ ਦਸਤਾਰ ਮੁਕਾਬਲੇ ਜਿਹੜੇ ਆ ਉਹ ਵੀ ਹੋਣੇ ਆ। ਸ਼ਾਮ ਨੂੰ ਜਿਹੜਾ ਸ਼ਾਮ ਦਾ ਫਿਰ ਸ਼ਾਮ ਨੂੰ 6 ਵਜੇ ਜਿਹੜਾ ਦੀਵਾਨ ਆਰੰਭ ਹੋਏਗਾ, ਭਾਈ ਸਾਹਿਬ ਭਾਈ ਅਮਰਜੀਤ ਸਿੰਘ ਫਰੀਦਕੋਟ ਵਾਲੇ ਜਿਹੜੇ ਆ ਸੰਗਤਾਂ ਨੂੰ ਗੁਰੂ ਸ਼ਬਦ ਦੇ ਨਾਲ, ਕੀਰਤਨ ਦੇ ਨਾਲ ਨਿਹਾਲ ਕਰਨਗੇ, ਗੁਰੂ ਇਤਿਹਾਸ ਦੀਆਂ ਵਾਰਤਾਂ ਸੁਣਾ ਕੇ ਜਿਹੜੇ ਉਹ ਹਾਜ਼ਰੀ ਲਵਾਉਣਗੇ। ਉਸ ਤੋਂ ਉਪਰੰਤ ਸਰਦਾਰ ਜਗਤ ਸਿੰਘ ਆਵਲਾ ਗੱਤਕਾ ਅਕੈਡਮੀ ਦੇ ਵਿਦਿਆਰਥੀਆਂ ਵੱਲੋਂ ਜਿਹੜਾ ਸ਼ਾਮ ਨੂੰ ਗੱਤਕੇ ਦਾ ਸ਼ੋਅ ਰਾਤ ਨੂੰ ਕੀਤਾ ਜਾਏਗਾ। ਇਲਾਕੇ ਦੀ ਸਾਰੀ ਸੰਗਤ ਨੂੰ ਜਿਹੜੀ ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਸ਼ਹੀਦੀ ਸਮਾਗਮਾਂ ਨੂੰ ਮਨਾਉਂਦੇ ਹੋਏ ਸਾਰੀ ਸੰਗਤ ਨੇ ਇਲਾਕੇ ਦੀ ਨੇ ਹੁੰਮ ਹੁਮਾ ਕੇ ਪਹੁੰਚ ਕੇ ਰਾਤ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਜੀਵਨ ਦਾ ਲਾਹਾ ਲੈਣ ਦਾ ਯਤਨ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2 ਦਿਨਾਂ ਦੇ ਸਮਾਗਮ ਰੱਖੇ ਗਏ ਨੇ, ਉਸੇ ਸਬੰਧ ਦੇ ਵਿੱਚ ਜਿਹੜੀ ਹੈ ਜਾਣਕਾਰੀ ਦੇਣਗੇ ਕਿਵੇਂ ਜਿਹੜੀ ਹੈ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ ਹੈ, ਇਸ ਬਾਰੇ ਥੋੜਾ ਜਿਹਾ ਚਾਨਣਾ ਜ਼ਰੂਰ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੜੀ ਵੱਡੀ ਬਖਸ਼ਿਸ਼, ਬਹੁਤ ਵੱਡਾ ਤਰਸ ਜਿਹੜਾ ਹਿੰਦੁਸਤਾਨ ਦੀ ਰੱਖਿਆ ਵਾਸਤੇ 9 ਸਾਲ ਦੀ ਉਮਰ 'ਚ ਉਹਨਾਂ ਨੇ ਆਪਣੇ ਪਿਤਾ ਨੂੰ ਤੋਰਿਆ ਦਿੱਲੀ ਦੀ ਹਿੰਦੁਸਤਾਨ ਦੀ ਰਾਖੀ ਲਈ, ਬਲੀਦਾਨ ਦਿੱਤਾ ਨੌਵੇਂ ਪਾਤਸ਼ਾਹ ਮਹਾਰਾਜ ਨੇ। ਉਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਸਥਾਨ ਬਣਾਇਆ, ਡੇਰੇ ਲਾਏ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ। ਤੇ ਗੁਰੂ ਪਿਆਰਿਓ, ਆਨੰਦਾਂ ਦੀ ਪੁਰੀ ਨੂੰ ਘੇਰਾ ਪਾਇਆ ਮੁਗਲਾਂ ਨੇ, ਉਹ ਪਹਾੜੀ ਰਾਜਿਆਂ ਨੇ ਸਹੁੰਆਂ ਖਾ ਕੇ ਮੁੱਕਰ ਗਏ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹਿੰਦੁਸਤਾਨ ਦੀ ਰਾਖੀ ਲਈ ਆਪਣੇ ਚਾਰ ਲਾਲ ਕੱਲੇ ਨਹੀਂ ਵਾਰੇ, ਉਹਨਾਂ ਨੇ ਆਪਣੇ ਪਿਤਾ ਨੂੰ ਵਾਰਿਆ, ਆਪਣੀ ਮਾਤਾ, ਸਾਰਾ ਪਰਿਵਾਰ ਜਿਹੜਾ ਹੈ ਹਿੰਦੁਸਤਾਨ ਦੀ ਰਾਖੀ ਲਈ। ਹਰ ਘਰ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਸਦਕਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਣ ਗਾਉਣੇ ਚਾਹੀਦੇ ਨੇ। ਚਾਰ ਸਾਹਿਬਜ਼ਾਦਿਆਂ ਨੂੰ ਸਾਨੂੰ ਸਭ ਨੂੰ ਯਾਦ ਕਰਨਾ ਚਾਹੀਦਾ। ਇਹ ਇੱਕ ਧਰਮ ਨਹੀਂ ਕੱਲਾ, ਇਹ ਨਹੀਂ ਗਾ ਸਿੱਖ ਕੌਮ ਕੱਲਾ ਸ਼ਹਾਦਤਾਂ ਨੂੰ ਮਨਾਵੇ, ਸਾਨੂੰ ਸਾਰਿਆਂ ਨੂੰ ਹਿੰਦੁਸਤਾਨ ਜਿੱਥੇ ਵੀ ਕੋਨੇ-ਕੋਨੇ ਤੇ ਰੱਬ ਦੇ ਪਿਆਰੇ ਬੈਠੇ ਨੇ, ਕੋਨੇ-ਕੋਨੇ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦਾਂ ਨੂੰ, ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਏ। ਇੰਨੀ ਵੱਡੀ ਕੁਰਬਾਨੀ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਅੱਜ ਦਾ ਦਿਨ ਬਹੁਤ ਪਵਿੱਤਰ ਦਿਨ ਹੈ। ਅੱਜ ਦੇ ਦਿਨ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਚਮਕੌਰ ਦੀ ਗੜੀ 'ਚ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਕੁਝ ਵਾਰ ਕੇ ਅੱਜ ਦੇ ਦਿਨ ਮਾਛੀਵਾੜੇ ਦੇ ਜੰਗਲਾਂ ਵਿੱਚ ਗਏ। ਗੁਰੂ ਪਿਆਰਿਓ, ਉਹਨਾਂ ਨੇ ਅਕਾਲ ਪੁਰਖ ਦੇ ਭਾਣੇ ਵਿੱਚ ਰਹਿ ਤੇ ਅਕਾਲ ਪੁਰਖ ਦੀ ਬਾਣੀ ਉਹਨਾਂ ਦੀ ਜਦੋਂ ਆਪਾਂ ਪੜ੍ਹਦੇ ਹਾਂ ਤੇ ਸਤਿਗੁਰੂ ਬਚਨ ਕਰਦੇ ਨੇ, ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਸਾਨੂੰ ਆਪਣਾ ਪਰਿਵਾਰ ਬਣਾਇਆ, ਆਪਣੇ ਬੱਚੇ ਬਣਾਏ ਨੇ। ਤੇ ਸਤਿਗੁਰੂ ਲਿਖਣ ਵਾਲਾ ਲਿਖਾਰੀ ਕਹਿੰਦਾ, ਕਿਹੜੀ ਕਮੀ ਰਹਿ ਗਈ ਸਿੱਖੋ ਦੱਸੋ ਮੇਰੇ ਪਿਆਰ 'ਚ, ਸ਼ੇਰ ਕਾਹਨੂੰ ਰਲ ਗਏ ਨੇ ਭੇਡਾਂ ਵਾਲੀ ਡਾਰ 'ਚ, ਗਿੱਦੜਾਂ ਤੋਂ ਤੁਹਾਨੂੰ ਮੈਂ ਸ਼ੇਰ ਸੀ ਬਣਾਇਆ, ਮੈਂ ਸਵਾ ਸਵਾ ਲੱਖ ਨਾਲ ਕੱਲੇ ਨੂੰ ਲੜਾਇਆ ਮੈਂ। ਐਡੀ ਵੱਡੀ ਕੁਰਬਾਨੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਦਿੱਤੀ। ਹਰ ਗੁਰੂ ਘਰ ਵਿੱਚ ਹਰ ਪ੍ਰਬੰਧਕ ਕਮੇਟੀ ਦਾ ਫਰਜ਼ ਵੀ ਬਣਦਾ ਹੈ ਕਿ ਹੋਣਾ ਵੀ ਚਾਹੀਦਾ ਹੈ। ਬਹੁਤ ਵੱਡਾ ਉਪਰਾਲਾ ਸਾਡੀ ਪ੍ਰਬੰਧਕ ਕਮੇਟੀ ਗੁਰਦੁਆਰਾ ਬਾਬਾ ਵਿਸ਼ਵਕਰਮਾ ਜੀ, ਸਾਡੇ ਗੁਰੂ ਘਰ ਦੇ ਮੁੱਖ ਸੇਵਾਦਾਰ ਬਾਪੂ ਹੁਕਮ ਸਿੰਘ ਪ੍ਰਧਾਨ ਜੀ, ਸਮੂਹ ਕਮੇਟੀ ਦਾ ਬਹੁਤ ਵੱਡਾ ਉਪਰਾਲਾ ਤੇ ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਤੇ ਸਾਰੀ ਸੰਗਤ ਦਾ ਧੰਨਵਾਦ ਹੈ। ਤੇ ਕੱਲ੍ਹ ਨੂੰ ਜਿਹੜਾ ਸਮਾਗਮ 24 ਤਰੀਕ ਐਤਵਾਰ ਨੂੰ, ਕੱਲ੍ਹ ਨੂੰ, ਤੇ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਆਉਣਾ ਹੈ। ਗੱਤਕੇ ਦੇ ਜੌਹਰ ਦਿਖਾਏ ਜਾਣਗੇ, ਦਸਤਾਰਾਂ ਦੇ ਮੁਕਾਬਲੇ ਹੋਣਗੇ, ਖੂਨ ਕੈਂਪ ਲੱਗੇਗਾ। ਇਹ ਸਾਰਿਆਂ ਸਮਾਗਮਾਂ 'ਚ ਹਾਜ਼ਰੀ ਭਰਨੀ। ਤੁਹਾਡਾ ਧੰਨਵਾਦ, ਟੀਵੀਆਂ ਦਾ ਧੰਨਵਾਦ, ਚੈਨਲਾਂ ਵਾਲਿਆਂ ਦਾ ਧੰਨਵਾਦ ਤੇ ਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਰਦੇ ਰਹੀਏ। ਤੇ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਮੈਂ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦਾ ਕਿ ਕੱਲ੍ਹ ਨੂੰ ਫਿਰ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਫਰੀਦਪੁਰ ਵਾਲੇ ਆਪਣੇ ਕੋਲੋਂ ਉਚੇਚੇ ਤੌਰ ਤੇ ਆਪਣੇ ਜਥੇ ਸਮੇਤ ਪਹੁੰਚ ਰਹੇ ਨੇ। ਉਹਨਾਂ ਦੇ ਇਲਾਹੀ ਬਚਨ, ਇਲਾਹੀ ਧੁਰ ਕੀ ਬਾਣੀ ਆਪਾਂ ਸਾਰਿਆਂ ਨੇ ਸਰਵਣ ਕਰਨੀ, ਪਰਿਵਾਰਾਂ ਸਮੇਤ ਹਾਜ਼ਰੀ ਭਰਨੀ ਤੇ ਮਾਲਕ ਦੇ ਚਰਨਾਂ 'ਚ ਅਰਦਾਸ ਕਰਦੇ ਰਹਿਣਾ। ਨਾਨਕ।